ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਆਪਾਂ ਪਹਿਲਣ ਕੱਟੀ, ਚੈੱਕ ਪਾਸ ਕਨਫਰਮ ਤਾਂ ਹੈ ਨਹੀਂ, ਮਹੀਨੇ ਤੋਂ ਉੱਤੋਂ ਬਣੀ ਵੀ ਆ ਇਹ, ਤੇ ਢਾਈ ਤੋਂ ਪੌਣੇ ਤਿੰਨ ਮਹੀਨੇ ਸੂਈ ਵੀ ਆ, ਦੰਦਾਂ 'ਚ ਕੱਟੀ ਹੈਗੀ, ਪੂਰੀ ਪਿਓਰ ਮੁਰ੍ਹਾ ਨਸਲ ਦੀ ਆ, ਇੱਕ ਨੰਬਰ ਥਣ ਸੋਹਣਾ, ਚਵਾਈ ਚੁਬੀ ਦੀ ਓਕੇ ਆ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਮਗਰ ਆ ਗਿਆ ਮੇਲ ਕਾਫ ਕੱਟਾ, ਤੇ ਆਹ ਕਰੋ ਜੀ ਚੈੱਕ, ਪੂਰੀ ਵਧੀਆ ਕੱਟੀ ਹੈਗੀ, ਤੇ ਬੱਚੇ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ। ਹਾਂ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਕੀ
Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹਾਂ,
ਜੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ ਆ ਵੀਰੇ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਬਈ ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਰਾਮਪੁਰਾ ਫੂਲ ਪੈਂਦੀ ਆ।
ਹਾਂਜੀ,
ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਜੰਗੀਆਣਾ ਬੁਰਜ।
ਬੁਰਜ।
ਹਾਂਜੀ।
ਤੇ ਪੁੱਤ ਕੀ ਡਿਟੇਲ ਆ ਗਈ ਇਹਦੀ ਝੋਟੀ ਦੀ?
ਇਹ ਝੋਟੀ ਵੀ ਪਹਿਲਾ ਸੂਆ ਸੂਈ ਆ।
ਠੀਕ ਆ,
ਇਹਨੂੰ ਵੀ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ। ਤੇ
ਦੁੱਧ ਵੀ ਇਹਦੇ ਥੱਲੇ ਆਪਾਂ ਕਹਿਣ ਨੂੰ ਨੌ ਵੀ ਕਹਿ ਸਕਦੇ ਹਾਂ, ਨੌ ਤੋਂ ਥੋੜਾ ਮੋਟਾ ਘੱਟ ਆ ਗਾ।
ਵੀ ਦਸ ਵੀ ਨਹੀਂ ਆਪਾਂ ਕਹਿੰਦੇ, ਕੀ ਫਾਇਦਾ ਇਹਨਾਂ ਗੱਲਾਂ ਦਾ, ਵੀ ਨੌ ਤੋਂ ਮਾੜਾ ਮੋਟਾ ਜੋਕਣ ਵਾਲਾ ਮਾਰਦਾ ਹੀ ਆ।
ਹਾਂਜੀ। ਹਾਂਜੀ।
ਤੇ ਪੂਰੀ ਸੀਲ ਸੂਲਾ ਤੁਸੀਂ ਚੋਹ ਲੈਂਦੇ ਪੁੱਤ ਨੂੰ?
ਹਾਂਜੀ। ਹਾਂਜੀ।
ਠੀਕ ਆ। ਤੇ ਮਿਲਣ ਮੁਲਣ ਦੀ ਇੱਕ ਨੰਬਰ ਆ ਗਈ, ਦੋਨੇ ਟਾਈਮ ਮਿਲਦੀ ਆ ਬੱਚੇ ਤੇ?
ਹਾਂਜੀ। ਦੋਨੇ ਟਾਈਮ ਹੀ ਮਿਲਦੀ ਆ ਬਈ।
ਬੱਚੇ ਤੇ ਬੱਚੇ ਤੇ ਨੰਬਰ ਬੋਲੀ ਪੁੱਤ, ਨੰਬਰ ਰਹਿ ਗਿਆ ਸੀ।
ਹਾਂਜੀ। ਬਈ ਨਾਮ ਗੁਰਵੀਰ ਕੌਰ ਆ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਜੰਗੀਆਣਾ ਬੁਰਜ। ਬਈ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸਤਾਰਾਂ।
ਠੀਕ ਆ। ਤੇ ਕਾਢੇ ਨੂੰ ਬਾਹਰ ਨੂੰ ਤੋਰ ਕੇ ਦਿਖਾਈਏ। ਚਲੋ ਚਲੋ, ਖੋਲ ਲਾ ਖੋਲ ਲਾ, ਕੁਛ ਨਹੀਂ ਕਹਿੰਦੀ, ਤੂੰ ਥੱਲਿਓਂ ਖੋਲ ਪੁੱਤ,
ਚਲਿਆ ਹੈ ਨਹੀਂ ਕੋਈ।
ਕੋਈ ਨਹੀਂ। ਤਲਿਆਰੇ ਨੂੰ ਕੀ ਹੁੰਦਾ ਇਹਨੂੰ, ਕੀ ਐਂ ਤਾਂ ਕੁਛ ਹੈ ਨਹੀਂ। ਆ ਦੇਖੋ ਫਿਰ ਆ ਆ ਗਿਆ ਮਿਲਕ ਅਪ ਕੱਟਾ, ਦੇਖੋ ਸਿੰਗ ਸੁੰਗ ਦੇਖੋ, ਕੋਕਾ ਹੀ ਆ ਝੋਟੀ, ਪਿਓਰ ਮੋਹਰਾ ਨਸਲ ਚ ਆ ਗਈ। ਕੱਢ ਪੁੱਤ ਬਾਹਰ ਨੂੰ ਕੱਢ, ਇਹਨੂੰ ਦਿਖਾਈਏ, ਤੋਰਾ ਤਾਰਾ ਚੈੱਕ ਕਰਾਈਏ, ਪੂਰੀ ਚੰਗੀ ਆ। ਇੱਧਰ ਨੂੰ ਮੋੜ ਲਾ ਬਸ। ਆਹ ਦੇਖੋ ਜੀ ਥਣ ਲੇਵਾ ਦੇਖੋ, ਪੂਰਾ ਇੱਕ ਨੰਬਰ ਹੈਗਾ, ਤੇ ਪੂਰੀ ਐ ਮੋਰ ਵਰਗੀ ਪਈ ਆ, ਜਾਮਣ ਵਰਗੀ ਕਾਲੀ। ਆਹ ਦੇਖੋ ਫੇਸ ਕੁਆਲਿਟੀ ਦੇਖੋ ਇਹਦੀ ਕਿੰਨੀ ਸੋਹਣੀ ਐ। ਚੱਲ ਆਹ ਦੇਖੋ ਜੀ, ਤੇ ਕੋਕਾ ਹੀ ਆ, ਜੇ ਗੱਭਣ ਨਿਕਲੇ ਫੇਰ ਤਾਂ ਕਹਿਣੇ ਕੀ ਆ, ਤੇ ਊਂ ਵੀ ਨਹੀਂ ਮਾੜਿਆ। ਦੇਖੋ ਥਣ ਲੇਵਾ ਦੇਖੋ, ਕੰਪੈਕਟ ਆਰਡਰ, ਕੱਲਾ ਕੱਲਾ ਥਣ ਪੂਰਾ ਵਧੀਆ। ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਕਰਾਉਣਾ ਚੈੱਕ। ਆਹ ਦੇਖੋ, ਆਹ ਦੇਖੋ ਸਿੰਗ ਸੁੰਗ ਦੇਖੋ ਕਿੰਨਾ ਵਧੀਆ, ਤੇ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ, ਪੂਰੀ ਵਧੀਆ ਝੋਟੀ ਹੈਗੀ। ਛੱਡ ਪੁੱਤ ਬੱਚਾ ਕਰਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਵੀਰੇ, ਪੂਰੀ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਹੱਥ ਬੱਚਾ ਦਿੱਤਾ ਆਪਾਂ ਬੰਨ, ਟੌਪ ਦੀ ਝੋਟੀ ਆ, ਇੱਕ ਨੰਬਰ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆ ਜਾਂਦੀ ਹੈ। ਆ ਉਤਰੇ ਦਿਖਾ ਦੀ ਬਾਲਟੀ, ਦੇਖ ਲਓ ਵੀਰੇ। ਦੇਖ ਪਸਮਾ ਪਸਮੂ ਤੁਹਾਨੂੰ ਦਿਖਾ ਦਿਆਂਗੇ। ਅੱਛਾ, ਉੱਠ ਕੇ ਦਿਖਾ ਦੀ ਪੁੱਤ ਮਾਰ ਕੇ। ਆਹ ਦੇਖੋ ਵੀਰੇ, ਚਾਰੇ ਥਾਣਾ ਦੇਖੋ, ਪਰਲੀ ਨਿਖੜਵੇਂ ਪੂਰਾ ਗੈਪ ਤੇ ਪੂਰਾ ਗੰਨੇ ਵਰਗਾ ਪਸਮਾ। ਹੁਣ ਆਪਾਂ ਕਰਦੇ ਹਾਂ ਚਵਾਈ ਸ਼ੁਰੂ ਇਹਦੀ। ਦੇਖੋ ਪੂਰੀ ਇੱਕ ਨੰਬਰ, ਬੰਦ ਨਾ ਕਰੀ ਚੰਗਾ ਪੁੱਤ ਜਮਾਂ ਹੀ। ਪੂਰੀ ਸੀਲ ਸੂਲ ਪੂਰੀ ਆ, ਭਾਵੇਂ ਦੁਪਹਿਰੇ ਚੋ ਲਓ, ਕੋਈ ਐਸੀ ਗੱਲ ਨਹੀਂ ਹੈਗੀ ਇਹਨੂੰ। ਧੰਨਵਾਦ ਵੀਰੇ ਤੁਹਾਡਾ ਇੰਨਾ ਪਿਆਰ ਬਖਸ਼ਣ ਲਈ। ਆਹ ਦੇਖੋ ਵੀਰੇ, ਆਪਾਂ ਹੁਣ ਕਰ ਰਹੇ ਹਾਂ ਚਵਾਈ ਸ਼ੁਰੂ। ਦੇਖੋ ਧਾਰਾਂ ਦੇਖੋ ਪੈਂਦੀਆਂ, ਦਿਖਾ ਦੀਆਂ ਅਰਸ਼ ਨੇੜੇ ਹੋ ਕੇ ਮਾੜੀਆਂ ਜਿਹੀਆਂ। ਦੇਖ Dhillon dairy Farm ਦੇਖਣ ਦਾ ਸਾਰੇ ਵੀਰਾਂ ਦਾ ਧੰਨਵਾਦ ਤਹਿ ਦਿਲੋਂ। ਕਰਿਆ ਕਰੋ ਵੀਰੇ ਕਮੈਂਟ, ਦੱਸਿਆ ਕਰੋ ਕਿਵੇਂ ਲੱਗਦਾ ਆਪਣਾ ਕੰਮ। ਝੂਠ ਨਹੀਂ ਆਪਾਂ ਮਾਰਦੇ ਕਦੇ ਵੀ। ਕੱਲ੍ਹ ਦੀ ਆਪਾਂ ਪਾਈ ਸੀ ਨਾ ਵੀਡੀਓ, ਉਹ ਊਂ ਹੀ ਪਾਈ ਸੀਗੀ, ਉਹ ਆਈ ਸੀਗੀ ਰਾਤ। ਮੈਂ ਕਿਹਾ ਹਿੱਲ ਹੁੱਲ ਨਾ ਜਾਵੇ, ਇੱਕ ਊਂ ਹੀ ਬਸ ਬਣਾਤੀ। ਆਹ ਦੇਖੋ, ਮੈਂ ਤੁਹਾਨੂੰ ਕੱਲ੍ਹ ਕਿਹਾ ਵੀ ਸੀ ਵੀ ਇਹਦੀ ਪੂਰੀ ਵੀਡੀਓ ਚੋ ਕੇ ਵੀ ਪਾਵਾਂਗੇ। ਆਹ ਦੇਖੋ ਵੀਰੋ, ਇੱਕ ਨੰਬਰ ਆ, ਪੂਰੀ ਵਧੀਆ। ਮੂਹਰਲੇ ਥਣਾਂ ਦਾ ਕਿਲੋ ਸਵਾ ਕਿਲੋ ਦੁੱਧ ਹੈਗਾ ਗਾ ਤੇ ਇਕੱਠੇ ਮੁੱਕੇ ਥਣ ਵੀਰੇ, ਤੇ ਚਵਾਈ ਚਵੂਈ ਓਕੇ ਆ, ਸੋਹਣੀ ਸੁਨੱਖੀ ਪੂਰੀ ਆ ਵੀਰੇ ਝੋਟੀ। ਮਗਰ ਆ ਗਿਆ ਮੇਲ ਕਾਫ ਕੱਟਾ, ਪੂਰੀ ਇੱਕ ਨੰਬਰ। ਹੁਣ ਆਪਾਂ ਮਗਰੇ ਥਣਾਂ ਚਵਾਈ ਸ਼ੁਰੂ ਕਰਦੇ ਹਾਂ। ਆਹ ਦੇਖੋ ਜੀ, ਦੇਖੋ ਫਿਰ ਕਾਟ ਪੈਂਦਾ ਬਾਲਟੀ। ਦੇਖੋ ਜੀ, ਸੱਤ ਸਾਲ ਦਾ ਬੱਚਾ ਵੀ ਚੋਲੂਗਾ ਝੋਟੀ ਨੂੰ। ਬਸ ਤੁਸੀਂ ਊਂ ਤਾਂ ਨੌ ਹੀ ਆ, ਚਾਰ ਲੀਟਰ ਵੇਲੇ ਦਾ ਦੁੱਧ ਮੈਂ ਮੰਨ ਲਿਓ ਵੀਰੇ। ਪੂਰੀ ਇੱਕ ਨੂੰ ਸੀਲ ਸਾਊ ਫੁੱਲ ਆ। ਆਹ ਦੇਖ ਲਓ, ਕੈਮਰੇ ਦੇ ਮੂਹਰੇ ਆਰਾਮ ਨਾਲ ਖੜੀ ਆ, ਪੈਰ ਗੱਡੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇੱਕ ਨੰਬਰ ਆ ਗਈ। ਕਰੀ ਚੱਲੋ ਵੀਰੇ ਚੈੱਕ, ਪੂਰੀ ਵਧੀਆ। ਮੈਨੂੰ ਤਾਂ ਕੱਲ੍ਹ ਵਾਲੀ ਅਧੂਰੀ ਜੀ ਵੀਡੀਓ ਲੱਗੀ, ਪਾ ਤਾਂ ਦਿੱਤੀ, ਕਿਉਂਕਿ ਆਪਾਂ ਚਵਾਈ ਬਿਨਾਂ ਪਾਉਂਦੇ ਨਹੀਂ ਹੁੰਦੇ। ਪੈਰ ਨਹੀਂ ਪੜਦੀ ਜਿੱਥੇ ਖੜ ਗਈ, ਧਾਰਾਂ ਧੁਰਾਂ ਲੈਂਦੀ ਆ ਪੂਰੀਆਂ ਫੁੱਲ। ਦੇਖੋ ਬਾਈ, ਬਾਲਟੀ ਹੈਗੀ ਇਹ ਅੱਠ ਲੀਟਰ ਦੀ, ਅੱਠ ਨੌ ਲੀਟਰ ਦੀ, ਉਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਛੋਟੀ ਬਾਲਟੀ ਨਹੀਂ ਆਪਾਂ ਵਰਤਦੇ। ਵੀਡੀਓ ਥੋੜ੍ਹੀ ਲੰਮੀ ਹੋ ਜੂ, ਨਹੀਂ ਲੀਟਰ ਵੀ ਮਾਰ ਕੇ ਦਿਖਾ ਦਿੰਦੇ। ਦੁੱਧ ਹੈਗਾ ਚਾਰ ਕਿਲੋ ਮੰਨ ਕੇ ਲੈ ਲਿਓ ਤੁਸੀਂ, ਬਸ ਹੈ ਸਾਢੇ ਚਾਰ ਹੀ ਹੈ ਡੰਗ ਦਾ।
ਉਹ ਤੁਹਾਡੀ ਸਿਰਦਰਦੀ, ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਲਿਓ, ਊਂ ਮੰਗਾਉਣੀ ਊਂ ਮੰਗਾ ਲਿਓ, ਆ ਕੇ ਲੈ ਕੇ ਜਾਣੀ ਆ ਕੇ ਲੈ ਜਾਓ। ਮੁੱਲ ਵੀਰੇ ਇਹਦਾ ਫੋਨ ਤੇ ਹੂ ਹੂ ਜਮਾਂ ਜਾਇਜ਼। ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਮੁੱਲ ਦੱਸਿਆ ਕਰੋ। ਵੀਰੇ ਜੇ ਤੂੰ ਲੈਣੀ ਆ ਤੂੰ ਇਕੱਲਾ ਹੀ ਕਰਦਾ ਕਮੈਂਟ, ਤੂੰ ਫੋਨ ਕਰਕੇ ਪੁੱਛ ਲੈ ਸਾਨੂੰ, ਠੀਕ ਆ ਨਾ ਬਾਈ? ਫੋਨ ਕਰਕੇ ਪੁੱਛ, ਜੇ ਤੈਨੂੰ ਕੁਛ ਕਹੀਏ ਫੇਰ ਹੀ ਆ। ਫੋਨ ਕਰਕੇ ਪੁੱਛ ਲਿਆ ਕਰੋ ਵੀਰ ਵਾਰ ਕੇ, ਐਂ ਨਾ ਕਰਿਆ ਕਰੋ। ਤੇ ਸੌ ਪੜਦੇ ਹੁੰਦੇ ਆ, ਨਹੀਂ ਵੀ ਦੱਸਣਾ ਹੁੰਦਾ ਕਈ ਵਾਰੀ, ਠੀਕ ਆ? ਐ ਨਾ ਕਰਿਆ ਕਰੋ ਵੀਰ ਬਣ ਕੇ। ਇੱਕ ਨੰਬਰ ਝੋਟੀ ਆ, ਕੋਈ ਹਿੱਲ ਨਹੀਂ ਚੁੱਲ ਨਹੀਂ। ਦੇਖੋ ਜੀ, ਬੱਚੇ ਨੂੰ ਮੂੰਹ ਲਵਾ ਕੇ ਬੰਨ੍ਹ ਦਿਆ ਕਰੋ। ਹੁਣ ਤਾਂ ਮਾੜਾ ਮੋਟਾ ਝੁਕਾ ਹੀ ਦਿੱਤਾ ਆਪਾਂ, ਬੱਚੇ ਨੂੰ ਝੁਕਾਉਣ ਦੀ ਲੋੜ ਨਹੀਂ। ਆਹ ਨੇੜੇ ਕਰਤੀ ਬਾਲਟੀ, ਥੋੜ੍ਹਾ ਹੀ ਫਰਕ ਆ। ਐਸੀ ਤਾਂ ਕੋਈ ਗੱਲ ਹੀ ਨਹੀਂ ਵੀਰੇ ਆਪਾਂ ਕਿਸੇ ਨਾਲ ਧੋਖਾ ਕਰੀਏ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਮਾਣ ਵਧਾਓ, ਕਿਉਂਕਿ ਚੰਗੀਆਂ ਤੋਂ ਚੰਗਾ ਆਪਾਂ ਝੋਟੀਆਂ ਲੈ ਕੇ ਆਉਂਦੇ ਰਹੀਏ। ਠੀਕ ਆ ਵੀਰੇ? ਆਹ ਦਿਖਾ ਦੇ ਅਰਸ਼ ਸਮਾਰ ਕੇ ਬਾਲਟੀ ਦੁੱਧ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।